ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਵੈਦਰ ਅਪਡੇਟਸ ਤੁਹਾਡੇ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਇਆ ਤੁਹਾਡੇ ਸਾਹਮਣੇ। 18, 19, 20 ਅਤੇ 21 ਫਰਵਰੀ, ਇਹ 4 ਦਿਨ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ? ਬੱਦਲੀ ਸਿਸਟਮ ਕੱਲ੍ਹ ਰਾਤ ਤੋਂ ਹੀ ਪੰਜਾਬ ਵਿੱਚ ਐਂਟਰ ਕਰ ਚੁੱਕੇ ਨੇ, ਜਿਸ ਦੇ ਕਾਰਨ ਕਿਹੜੇ ਇਲਾਕੇ ਵਿੱਚ ਮੀਂਹ ਹੋਵੇਗਾ, ਕਦੋਂ ਮੀਂਹ ਹੋ ਸਕਦਾ ਹੈ, ਕਿਹੜੇ ਜ਼ਿਲ੍ਹੇ ਜ਼ਿਆਦਾ ਪ੍ਰਭਾਵਿਤ ਹੋਣਗੇ, ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਰਾਹੀਂ ਦੇਵਾਂਗੇ। ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਕਰਕੇ ਦੱਸ ਦਿਓ ਜੀ। ਤਾਜ਼ਾ ਸੈਟਲਾਈਟ ਵਿੱਚ ਦੇਖੀ ਜਾਵੇ ਤਾਂ ਹਲਕੀ ਦਰਮਿਆਨੀ ਬੱਦਲਵਾਈ ਪੰਜਾਬ ਅਤੇ ਨਾਲ ਲੱਗਦੀ ਪੱਛਮੀ ਇਲਾਕਿਆਂ ਤੋਂ ਹੌਲੀ ਹੌਲੀ ਪੰਜਾਬ ਵਿੱਚ ਐਂਟਰ ਕਰ ਚੁੱਕੀ ਹੈ, ਜੋ ਕਿ ਅੱਜ ਸਵੇਰ ਤੋਂ ਹੀ ਪੰਜਾਬ ਦੇ ਵਿੱਚ ਬੱਦਲਵਾਈ ਦਾ ਦੌਰ ਬਣਿਆ ਰਹੇਗਾ। ਸਾਰਾ ਦਿਨ ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੇਗੀ। ਪੱਛਮੀ ਹਵਾ ਚੱਲਣ ਦੇ ਨਾਲ ਦੁਪਹਿਰ ਦੇ ਸਮੇਂ ਥੋੜ੍ਹਾ ਜਿਹਾ ਮੌਸਮ ਸਾਫ਼ ਹੁੰਦਾ ਦਿਖਾਈ ਦੇਵੇਗਾ, ਚੰਗੀ ਧੁੱਪ ਲੱਗੇਗੀ, ਤਾਪਮਾਨ 25 ਡਿਗਰੀ ਤੱਕ ਜਾਣ ਦੀ ਉਮੀਦ ਲਗਾਤਾਰ ਬਣੀ ਹੋਈ ਹੈ। ਬੀਤੇ ਕੱਲ੍ਹ ਤੋਂ ਹੀ ਪੰਜਾਬ ਦੇ ਵਿੱਚ ਹਲਕੀ ਦਰਮਿਆਨੀ ਬੱਦਲਵਾਈ ਦੀ ਐਂਟਰੀ ਸ਼ਾਮ ਤੋਂ ਹੋ ਚੁੱਕੀ ਸੀ, ਧੁੱਪ ਵੀ ਚੰਗੀ ਲੱਗੀ ਹੈ, ਤਾਪਮਾਨ ਵਧੇ ਹੋਏ ਦਿਖਾਈ ਦੇ ਰਹੇ। ਰਾਤ ਦੇ ਸਮੇਂ ਵੀ ਤਾਪਮਾਨ ਕਾਫੀ ਜ਼ਿਆਦਾ ਵੱਧ ਦਿਖਾਈ ਦੇ ਰਹੇ ਸੀ, ਜੋ ਕਿ ਆਉਂਦੀ ਕੱਲ੍ਹ ਤੱਕ ਇਸੇ ਤਰੀਕੇ ਨਾਲ ਬਣੇ ਰਹਿਣਗੇ। 19 ਤਰੀਕ ਨੂੰ ਥੋੜ੍ਹੀ ਬਹੁਤੀ ਬੱਦਲਵਾਈ ਦੇ ਨਾਲ ਮੀਂਹ ਦੀ ਸੰਭਾਵਨਾ ਅੰਮ੍ਰਿਤਸਰ, ਪਠਾਨਕੋਟ ਦੇ ਇਲਾਕੇ ਵਿੱਚ ਦੇਖਣ ਨੂੰ ਮਿਲ ਰਹੀ ਹੈ ਅਤੇ ਸ਼ਾਮ 19 ਤਰੀਕ ਤੋਂ ਲੈ ਕੇ 21 ਤਰੀਕ ਸਵੇਰ ਤੱਕ ਪੰਜਾਬ ਵਿੱਚ ਲਗਾਤਾਰ ਮੀਂਹ ਦੀ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ। ਇਹ ਵੈਸਟਰਨ ਡਿਸਟਰਬੈਂਸ ਜਿਹੜੀ ਪੰਜਾਬ ਦੇ ਪੱਛਮੀ ਪਾਸਿਓਂ ਐਂਟਰ ਕਰ ਰਹੀ ਹੈ, ਤਾਂ ਇਹ ਪੰਜਾਬ ਦੇ ਸਭ ਤੋਂ ਪਹਿਲਾਂ ਪੱਛਮੀ ਇਲਾਕੇ ਜਿਹੜੇ ਕਿ ਪਾਕਿਸਤਾਨ ਨਾਲ ਟੱਚ ਕਰਦੇ, ਉੱਥੋਂ ਹੁੰਦੇ ਹੋਏ ਪੂਰੇ ਪੰਜਾਬ ਵਿੱਚ 19 ਤਰੀਕ ਸ਼ਾਮ ਤੋਂ ਲੈ ਕੇ ਰਾਤ ਪੂਰਾ, 20 ਤਰੀਕ ਪੂਰਾ ਦਿਨ ਅਤੇ 21 ਤਰੀਕ ਦੀ ਸਵੇਰ ਤੱਕ ਪੰਜਾਬ ਦੇ ਵਿੱਚ ਹਲਕੇ ਦਰਮਿਆਨੇ ਮੀਂਹ ਦੀ ਸੰਭਾਵਨਾ ਬਣਦੀ ਹੋਈ ਦਿਖਾਈ ਦੇ ਰਹੀ ਹੈ। ਅਜਿਹਾ ਨਹੀਂ ਹੈ ਕਿ ਪੂਰੇ ਪੰਜਾਬ ਵਿੱਚ ਮੀਂਹ ਹੋਵੇਗਾ, ਟੁੱਟਵੇਂ ਰੂਪ ਦੇ ਵਿੱਚ ਪੂਰੇ ਪੰਜਾਬ ਵਿੱਚ ਹਲਕਾ ਦਰਮਿਆਨਾ ਮੀਂਹ ਦੇਖਣ ਦੀ ਉਮੀਦ ਬਣ ਰਹੀ ਹੈ, ਜਿਸ ਦੇ ਨਾਲ ਉਮੀਦ ਇਹ ਹੈ ਕਿ ਪੰਜਾਬ ਦੇ ਬਹੁਤੇ ਇਲਾਕੇ ਵਿੱਚ ਥੋੜ੍ਹਾ ਬਹੁਤ ਤੇਜ਼ ਮੀਂਹ, ਕਿਸੇ ਇਲਾਕੇ ਵਿੱਚ ਹਲਕਾ ਦਰਮਿਆਨਾ ਮੀਂਹ ਅਤੇ ਕਿਸੇ ਇਲਾਕੇ ਵਿੱਚ ਤੇਜ਼ ਹਨੇਰੀ ਦੇ ਨਾਲ ਝੱਖੜ ਝੁੱਲਣ ਦੀ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ। ਗੱਲ ਕੀਤੀ ਜਾਵੇ 19 ਤਰੀਕ ਸ਼ਾਮ ਨੂੰ ਸਭ ਤੋਂ ਪਹਿਲਾਂ ਪਾਕਿਸਤਾਨ ਦੇ ਨਾਲ ਟੱਚ ਕਰਦੇ ਇਲਾਕਿਆਂ ਵਿੱਚ ਜ਼ਿਆਦਾਤਰ ਮੀਂਹ ਦੇਖਣ ਨੂੰ ਮਿਲੇਗਾ ਅਤੇ ਅੱਧ ਰਾਤ ਤੱਕ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਮੀਂਹ ਪਹੁੰਚ ਜਾਵੇਗਾ, ਜਿਹਦੇ ਵਿੱਚ ਖਾਸ ਤੌਰ 'ਤੇ ਮਾਝਾ ਬੈਲਟ ਜ਼ਿਆਦਾਤਰ ਦੇਖਣ ਨੂੰ ਮਿਲ ਰਹੀ ਹੈ। 20 ਤਰੀਕ ਦੀ ਗੱਲ ਕੀਤੀ ਜਾਵੇ ਤਾਂ ਲਗਭਗ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਪੂਰੇ ਪੰਜਾਬ ਦੇ ਵਿੱਚ ਹਲਕੇ ਦਰਮਿਆਨੇ ਬੂੰਦਾਬਾਂਦੀ, ਕਿਣਮਣਕਾਣੀ ਅਤੇ ਪੂਰਬ ਦੀ ਹਵਾ ਚੱਲਣ ਕਾਰਨ ਤੇਜ਼ ਹਨੇਰੀ ਦੇ ਹਾਲਾਤ 20 ਤਰੀਕ ਨੂੰ ਬਣਦੇ ਹੋਏ ਦਿਖਾਈ ਦੇ ਰਹੇ ਨੇ। ਅਜਿਹੇ ਦੇ ਵਿੱਚ ਕਿਸਾਨਾਂ ਨੂੰ ਬੇਨਤੀ ਹੈ ਕਿ ਪਾਣੀ ਵਗੈਰਾ ਲਗਾਉਣਾ ਹੈ ਤਾਂ ਸੋਚ ਸਮਝ ਕੇ ਲਗਾਓ। ਅਗਰ ਖੇਤ ਦੇ ਵਿੱਚ ਜ਼ਿਆਦਾ ਪਾਣੀ ਖੜ੍ਹਦਾ ਹੈ ਤਾਂ ਕਿਤੇ ਨਾ ਕਿਤੇ ਕਣਕ ਦਾ ਨੁਕਸਾਨ ਹੋ ਸਕਦਾ ਹੈ। 20 ਤਰੀਕ ਦਾ ਜਿਹੜਾ ਮੀਂਹ ਹੈ, ਇਹ ਥੋੜ੍ਹਾ ਜਿਹਾ ਤੇਜ਼ ਗਤੀ ਨਾਲ ਹਵਾ ਵੀ ਚੱਲ ਸਕਦੀ ਹੈ, ਕਿਉਂਕਿ ਪੂਰਬ ਦੀ ਹਵਾ ਦੀ ਵਾਪਸੀ ਹੋ ਰਹੀ ਹੈ, ਤਾਂ ਅਜਿਹੇ ਦੇ ਵਿੱਚ ਚੱਕਰਵਾਤੀ ਹਵਾ ਦਾ ਮਾਹੌਲ ਬਣ ਸਕਦਾ ਹੈ। 21 ਤਰੀਕ ਸਵੇਰ ਤੋਂ ਬਾਅਦ ਲਗਭਗ ਮੌਸਮ ਹੌਲੀ ਹੌਲੀ ਸਾਫ਼ ਹੋ ਜਾਵੇਗਾ। 21 ਤਰੀਕ ਨੂੰ ਜ਼ਿਆਦਾਤਰ ਧੁੱਪ ਨਿਕਲਣ ਦੇ ਚਾਂਸ ਨੇ। ਅਜਿਹੇ ਦੇ ਵਿੱਚ ਤਾਪਮਾਨ ਵੀ ਘਟੇ ਹੋਏ ਦਿਖਾਈ ਦੇਣਗੇ ਅਤੇ ਦਿਨ ਦਾ ਐਵਰੇਜ ਤਾਪਮਾਨ 20 ਡਿਗਰੀ ਤੋਂ ਥੱਲੇ ਆਉਣ ਦੀ ਉਮੀਦ ਬਣੀ ਹੋਈ ਹੈ, ਜਿਸ ਦੇ ਨਾਲ ਠੰਡ ਦੇ ਹਾਲਾਤ ਦੁਬਾਰਾ ਤੋਂ ਪੰਜਾਬ ਦੇ ਵਿੱਚ ਹੋ ਸਕਦੇ ਨੇ। ਇਹ ਸੀ ਜੀ ਅਪਡੇਟ ਅੱਜ ਤੋਂ ਲੈ ਕੇ 21 ਤਰੀਕ ਦੇ ਮੌਸਮ ਦੀ, ਜਿਹਦੇ ਵਿੱਚ 19 ਅਤੇ 20 ਤਰੀਕ ਨੂੰ ਮੀਂਹ ਦੇ ਹਾਲਾਤ ਨੇ। ਬਾਕੀ ਨਵੀਂ ਅਪਡੇਟ ਜੋ ਵੀ ਹੋਵੇਗੀ, ਚੈਨਲ ਤੇ ਲੈ ਕੇ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ ਤੇ, ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।